ਇੱਧਰ ਆ ਜਾ। ਕਿੰਨੇ ਕਿੱਲੇ ਲਾ ਲਏ ਬਾਪੂ ਝੋਨਾ ਦੇ?
ਝੋਨੇ ਦੇ ਲਾ ਲਏ, 14ਵੇਂ ਕਿੱਲੇ 'ਚ ਲੱਗੇ ਆ।
ਬਾਪੂ 14ਵੇਂ ਕਿੱਲੇ 'ਚ ਲੱਗਾ, ਠੀਕ ਆ। ਚੱਲੀ ਜਾਂਦਾ ਕੰਮ ਵਧੀਆ ਤੇਰਾ?
ਹਾਂ, ਇਹ ਵਧੀਆ ਚੱਲੀ ਜਾਂਦਾ।
ਠੀਕ ਆ, ਤੇ ਜਿਹੜੀ ਇਹ ਪੀਪਲੀ ਆ, ਇਹ ਕਿੰਨੇ ਸਾਲ ਪੁਰਾਣੀ ਆ?
ਇਹ 2 ਸਾਲ ਪੁਰਾਣੀ ਹੈ। ਇਹਦੇ ਥੱਲੇ ਖੂਹੀ ਵੀ ਹੈ ਇੱਕ, ਖੂਹੀ 'ਚੋਂ ਅਸੀਂ ਪੌਡਿਆਂ ਥਾਣੀ ਉੱਤਰ ਕੇ ਪਾਣੀ ਪੀ ਕੇ ਫੇਰ ਤਾਂਹ ਚੜ੍ਹੇ ਆਉਂਦੇ ਸੀ, ਛੋਟੇ ਛੋਟੇ ਹੁੰਦੇ ਸੀ ਇਹ।
ਅੱਛਾ, ਤੁਸੀਂ ਤਾਂ ਪਾਣੀ ਪੀਂਦੇ ਰਹੇ ਨਿੱਕੇ ਹੁੰਦੇ?
ਇਸ ਖੂਹੀ 'ਚੋਂ ਪਾਣੀ ਪੀਂਦੇ ਰਹੇ ਅਸੀਂ, ਜਿਹੜੀ ਹੇਠਾਂ ਇਹਦੇ।
ਠੀਕ ਆ ਜੀ, ਦਿਖਾਈਏ ਆਪਾਂ ਪੀਪਲੀ ਹੁਣ, ਹੈਂ?
ਹਾਂ।
ਲਓ ਜੀ ਦੋਸਤੋ, ਆਹ ਪਿਪਲੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੀ ਆ, 200 ਸਾਲ ਤੋਂ ਉੱਤੇ ਕਹਿ ਰਹੇ ਆ। ਤੇ ਆ ਜਾ ਬਾਪੂ, ਇੱਥੇ ਆ ਜਾ, ਇੱਥੇ ਆ ਜਾ। ਆਹ ਖੂਹੀ ਵੀ ਤੁਹਾਨੂੰ ਇੱਕ ਦਿਖਾਉਂਦੇ ਆ, ਬਹੁਤ ਹੀ ਮਤਲਬ ਇਹ ਪੁਰਾਣੀ ਚੀਜ਼ ਆ, ਦੇਖਣ ਨੂੰ ਮਿਲੀ ਇੱਥੇ। ਅੱਛਾ, ਹੈਂ ਬਾਪੂ?
ਹਾਂ।
ਤੁਸੀਂ ਇੱਥੇ ਇੱਕ, ਤੁਸੀਂ ਆਏ ਵੀ ਨੇ, ਐਡੀ ਸੀ ਇਹ ਪਹਿਲਾਂ ਜਦੋਂ ਤੁਸੀਂ ਵੇਹਨੇ ਆ?
ਨਾ, ਉਦੋਂ ਥੋੜ੍ਹੀ ਏਦੂੰ ਛੋਟੀ ਸੀ।
ਥੋੜ੍ਹੀ ਜਿਹੀ ਛੋਟੀ ਸੀਗੀ, ਥੋੜ੍ਹੀ ਜਿਹੀ।
ਹਾਂ।
ਥੋੜ੍ਹੀ ਘੱਟ ਭਾਰੀ ਸੀ ਮਤਲਬ।
ਆਹ।
ਅੱਛਾ।
ਵਿੱਚ ਦੀਂਹਦਾ ਨਹੀਂ ਸੀਗਾ ਕੋਈ ਵੀ ਸੂਰਜ ਸਾਜ, ਭਾਰੀ ਬਹੁਤ ਸੀਗੀ।
ਇੱਕ ਕਹਿੰਦੇ ਇੱਥੇ ਜਾਨਵਰ ਬਹੁਤ ਰਹਿੰਦੇ ਇਹਦੇ ਵਿੱਚ।
ਹਾਂ।
ਜਾਨਵਰ, ਗਊਆਂ ਕਿ ਚੰਨਣ ਗੀਰੀਆਂ ਕਹਿੰਦੇ?
ਨਹੀਂ, ਚੰਨਣ ਗੀਰੀਆਂ ਵੀ ਆ ਤੇ ਸੱਪ ਵੀ ਆ।
ਸੱਪ ਜੋੜਾ ਹੈ?
ਹਾਂ।
ਜੋੜਾ ਇੱਕ ਸੱਪਾਂ ਦਾ ਇਹਦੇ ਵਿੱਚ ਰਹਿੰਦਾ ਦੋਸਤੋ, ਬਹੁਤ ਭਾਰੀ ਆ।
ਹਾਂ।
ਤੇ ਹੋਰ ਵੀ ਬਹੁਤ ਪੰਛੀ ਜਿਹੜੇ ਇਹਦੇ ਵਿੱਚ, ਜਾਨਵਰ ਜਿਹੜੇ ਰਹਿੰਦੇ ਆ, ਇਹਨਾਂ ਦਾ ਰਹਿਣ ਬਸੇਰਾ ਵਾ।
ਟਾਹਣੇ ਹਜੇ ਟੁੱਟ ਗਏ ਤਾਂ ਬਹੁਤ ਖੁੱਲ੍ਹੇ ਥਾਂ 'ਚ ਸੀਗੀ, ਬਹੁਤ ਜ਼ਿਆਦਾ ਖੁੱਲ੍ਹੇ ਥਾਂ।
ਸੰਘਣੀ ਬਹੁਤ ਸੀ ਮਤਲਬ।
ਹਾਂ।
ਸੰਘਣੀ ਬਹੁਤ ਸੀ।
ਵਿੱਚ ਦੀ ਸੂਰਜ ਨਹੀਂ ਦੀਂਹਦਾ ਸੀਗਾ। ਹੁਣ ਉਹ ਜਦੋਂ ਅੱਗ ਲਾਉਂਦੇ ਆ ਜ਼ਿਮੀਂਦਾਰ, ਤੇ ਆਹ ਅੱਗ ਲਾ ਕੇ ਤੇ ਸਾੜੀ ਵੀ ਆ ਪਾਸਾ ਤੋਂ ਇਹ।
ਅੱਛਾ, ਸੇਕ ਸੂਕ ਪੈ ਜਾਂਦਾ ਵਾ।
ਹਾਂ, ਸੇਕ ਨਾਲ।
ਚਲੋ, ਮਜਬੂਰੀ ਹੁੰਦੀ ਕੋਈ ਨਾ ਕੋਈ, ਹਨਾ, ਅੱਗ ਲਾ ਦਿੰਦਾ ਅਗਲਾ।
ਹਾਂ, ਤੇ
ਚੱਲ ਕੋਈ ਨਾ, ਵੈਸੇ ਦੋਸਤੋ ਨਾ ਲਾਇਆ ਕਰੋ ਤੁਸੀਂ ਵੀ।
ਖੂਹੀ ਕੋਲੇ ਚੱਲ।
ਹਾਂ, ਖੂਹੀ, ਚਲੋ। ਖੂਹੀ ਦਿਖਾਉਂਦੇ ਆਪਾਂ ਦੋਸਤੋ ਤੁਹਾਨੂੰ, ਆਹ ਜਿਹੜੀ ਪੁਰਾਣੀ ਖੂਹੀ, ਖੂਹੀ ਦਾ ਇਤਿਹਾਸ ਪੁੱਛਦੇ ਆ ਆਪਾਂ ਬਾਪੂ ਤੋਂ। ਲਓ ਜੀ ਦੋਸਤੋ, ਆਹ ਖੂਹੀ ਆ, ਮਿੱਟੀ ਨਾਲ ਭਰਤੀ ਆ। ਇਹ ਬਾਪੂ ਭਰ ਕਾਹਦੇ ਦਿੱਤੀ ਖੂਹੀ?
ਇਹ ਭਰਤੀ, ਪਾਣੀ ਥੱਲੇ ਉੱਠ ਗਏ ਤੇ ਮੁੜ ਕੇ ਜਦੋਂ ਸੁੱਕ ਗਈ ਤੇ ਮੁੜ ਕੇ ਮਿੱਟੀ ਪਾਤੀ ਇਹਦੇ 'ਚ।
ਅੱਛਾ।
ਇਸ ਖੂਹੀ ਦੇ ਵਿੱਚੋਂ ਹੀ ਪਾਣੀ ਪੀਂਦੇ ਰਹੇ, ਪੌਡੇ ਲਾ ਕੇ ਥੱਲੇ ਉੱਤਰ ਕੇ, ਛੋਟੇ ਛੋਟੇ ਹੁੰਦੇ ਸੀਗੇ, ਮੁੜ ਕੇ ਫੇਰ ਤਾਂਹ ਚੜ੍ਹੇ ਆਉਣਾ ਸੀ।
ਪੌੜੀਆਂ ਲੱਗੀਆਂ ਹੋਣਗੀਆਂ?
ਨਾ, ਪੌਡੇ ਜਿਹੇ ਬਣੇ ਸੀਗੇ ਇੱਟਾਂ ਦੇ ਵਿੱਚੋਂ।
ਅੱਛਾ, ਤੇ ਪਾਣੀ ਕਿੰਨਾ ਕੁ ਹੁੰਦਾ ਸੀ ਮਤਲਬ ਥੱਲੇ ਇਹਦੇ ਵਿੱਚ ਜਿਹੜਾ ਪਾਣੀ?
ਪਾਣੀ ਬਹੁਤ ਹੁੰਦਾ ਸੀਗਾ ਉਦੋਂ, ਯਾਨੀ ਕਿ 5-6 ਫੁੱਟ ਥੱਲੇ ਡੂੰਘਾ ਹੁੰਦਾ ਸੀ ਪਾਣੀ।
5-6 ਫੁੱਟ ਤੇ ਪਾਣੀ ਹੁੰਦਾ ਸੀਗਾ, ਉਹ ਨਿਕਲੀ ਜਾਂਦਾ ਸੀ ਆਪ ਹੀ ਆਪ ਹੀ।
ਹਾਂ, ਤੇ ਹਾਂ, ਥੱਲੇ ਓਨਾ ਹੋਈ ਜਾਂਦਾ ਜਿੰਨਾ ਕੱਢੀ ਜਾਂਦੇ ਸੀਗੇ ਲੋਕ।
ਸਿੰਮੀ ਜਾਂਦਾ ਸੀਗਾ। ਅੱਛਾ।
ਉਦੋਂ ਸੇਮ ਹੁੰਦੀ ਸੀ, ਅਗੱਜ ਹੁੰਦੀ ਸੀਗੀ ਤੇ ਥੋੜ੍ਹਾ ਜਿਹਾ ਟੋਆ ਪੱਟ ਲੈਣਾ ਤੇ ਟੋਆ ਪਾਣੀ ਨਾਲ ਭਰ ਜਾਂਦਾ ਹੁੰਦਾ ਸੀਗਾ ਤੇ ਉਹ ਬੁੱਕਾਂ ਨਾਲ ਅਸੀਂ ਪਾਣੀ ਪੀ ਲੈਣਾ ਐਂ ਕਰਕੇ। ਤੇ ਮੁੜ ਕੇ ਫਿਰ ਪਾਣੀ ਜਦੋਂ ਥੱਲੇ ਉੱਠ ਕੇ ਫਿਰ ਖੂਹੀ ਚੋਂ ਪਾਣੀ ਪੀਂਦੇ ਰਹੇ, ਮਾਲ ਚਾਰਦੇ ਅਸੀਂ।
ਅੱਛਾ, ਮਾਲ ਚਾਰਦੇ ਰਹੇ ਤੁਸੀਂ?
ਹਾਂ।
ਮੱਝਾਂ ਕਿ ਗਾਵਾਂ?
ਗਾਵਾਂ, ਮੱਝਾਂ, ਸਾਰਾ, ਸਾਰੇ ਪਸ਼ੂ ਸੀਗੇ।
ਅੱਛਾ, ਪਸ਼ੂ ਚਾਰਦੇ ਰਹੇ ਆ। ਹਾਂ। ਪਹਿਲਾਂ ਹੋਰ ਵੀ ਬਹੁਤ ਪੰਛੀ ਹੋਣਗੇ, ਜਿਵੇਂ ਕਿ ਕਹਿੰਦੇ ਹੁੰਦੇ ਸੀ ਹਿਰਨ ਹੁਰਨ ਜਾਂ ਕੋਈ ਹੋਰ, ਵੇਖੇ ਤੁਸੀਂ ਇੱਥੇ ਕਦੇ?
ਉਹ ਰੋਜ਼ ਰਾਜ ਤਾਂ ਬਹੁਤ ਹੁੰਦੇ ਸੀਗੇ।
ਅੱਛਾ।
ਹਾਂ, ਰੋਜ਼ ਹਰਨੀਆਂ ਵੀ ਬਹੁਤ ਹੁੰਦੀਆਂ ਸੀ। ਹਰਨੀਆਂ ਝੱਲਾਂ 'ਚ ਹੁੰਦੀਆਂ ਸੀ, ਉਹ ਕਾਨਿਆਂ ਦੇ ਝੱਲ ਹੁੰਦੇ ਸੀਗੇ।
ਅੱਛਾ, ਇੱਲਾਂ ਉੱਲਾਂ ਵੀ ਮੈਂ ਸੁਣਿਆ ਬਹੁਤ।
ਇੱਲਾਂ ਬਹੁਤ, ਗਿਰਝਾਂ ਬਹੁਤ ਹੁੰਦੀਆਂ ਸੀਗੀਆਂ।
ਅੱਛਾ।
ਹਾਂ।
ਠੀਕ ਆ। ਵੀ ਮਤਲਬ ਤੁਸੀਂ ਹੈ ਜਿਹੜਾ ਪੁਰਾਣਾ ਇਤਿਹਾਸ ਆ, ਉਹਦੇ ਬਾਰੇ ਤੁਹਾਨੂੰ ਹਨਾ?
ਹਾਂ, ਹਾਂ।
ਠੀਕ ਆ, ਠੀਕ ਆ, ਓਕੇ। ਤੇ ਤੂੰ ਬਾਪੂ ਕੰਮ ਵੀ ਹਨਾ ਬਹੁਤ ਕੀਤਾ, ਬਹੁਤ ਟਾਈਮ।
ਬਹੁਤ, 35 ਸਾਲ ਕੰਮ ਕੀਤਾ, 35 ਸਾਲ।
35 ਸਾਲ?
ਹਾਂ ਜੀ, ਜ਼ਿਮੀਂਦਾਰਾਂ ਦੇ ਨਾਲ ਨਾ।
ਅੱਛਾ।
ਤੇ ਸੀਰ ਲੈ ਕੇ 35 ਸਾਲ ਲਾਏ ਆ। ਹੁਣ ਮੇਰੀ ਉਮਰ ਹੈਗੀ ਆ, 79ਵਾਂ ਸਾਲ ਚੱਲਦਾ।
ਅੱਛਾ।
ਹਜੇ 79, ਇੱਕ ਘੱਟ
79। ਇੱਕ ਘੱਟ 80 ਦੇ ਨੇੜੇ ਹੋ ਗਈ ਉਮਰ।
ਹਾਂ।
ਤੇ ਹੁਣ ਵੀ ਆਪਣਾ ਪੂਰਾ ਕੰਮ ਕਰਦਾ?
ਹੁਣ ਪੂਰਾ ਮੈਂ ਪਨੀਰੀ ਪਨੂਰੀ ਫੁੱਲ ਪੱਟੀ ਜਾਨਾ, ਝੋਨਾ ਵੀ ਨਾਲ ਲਵਾਉਣ ਲੱਗ ਜਾਨਾ।
ਠੀਕ ਆ। ਹਾਂ। ਗੋਡੇ ਗੱਡੇ ਪੂਰੇ ਕੰਮ ਕਰਦੇ?
ਗੋਡੇ ਹੁਣ ਪੀੜ ਪੈਣ ਲੱਗ ਜਾਂਦੀ ਗੋਡਿਆਂ ਚੋਂ, ਗੋਡੇ ਤਾਂ ਹੁਣ ਬਸ ਜਵਾਬ ਦੇਈ ਜਾਂਦੇ ਆ।
ਠੀਕ ਆ, ਠੀਕ ਆ। ਤੇ ਕੰਮ ਮਤਲਬ ਬਹੁਤ ਕੀਤਾ।
ਹਾਂ।
ਜਾਨ ਵੀ ਹਨਾ ਬਾਪੂ ਸਰੀਰ ਚ ਬਹੁਤ ਸੀਗੀ।
ਜਾਨ ਬਹੁਤ, ਉਦੋਂ ਹੈ ਨਹੀਂ ਸੀ, ਡੈਰੀਆਂ ਹੈ ਨਹੀਂ ਸੀ, ਤੇ ਦੁੱਧ ਵਾਲੇ ਜਿਹੜੇ ਹੁੰਦੇ ਸੀਗੇ, ਉਹਨਾਂ 'ਚ ਵੀ ਪੂਰੀ ਤਾਕਤ ਹੁੰਦੀ ਸੀਗੀ। ਕੜ੍ਹੇ ਦੁੱਧ ਦਾ ਕੌਲਾ ਪੀ ਲੈਣਾ ਜਾ ਕੇ, ਤੇ ਸਰੀਰ ਉਡੂ ਉਡੂ ਕਰਦਾ ਹੁੰਦਾ ਸੀਗਾ।
ਠੀਕ ਆ।
ਹਾਂ।
ਚਲੋ ਠੀਕ ਆ, ਬਹੁਤ ਵਧੀਆ ਫੇਰ ਤਾਂ ਗੱਲ ਆ, ਹੈਂ।
ਹਾਂ।
ਇੱਧਰ ਦੇ ਵੀ ਬਣਾ ਦਿੰਦੇ ਆ। ਆਹ ਦੇਖੋ ਦੋਸਤੋ ਤੁਸੀਂ, ਜਿਹੜੀ ਇਹ ਪੀਪਲੀ ਆ, ਆਈਂ ਬਹਿ ਜਾਂਦੀਆਂ ਵਿੱਚ ਵੜ ਕੇ। ਚੰਨਣ ਘੀਰੀਆਂ ਦੋਸਤੋ ਕਹਿੰਦੇ ਆਈਂ ਇਹਦੇ ਵਿੱਚ ਜਿਹੜੀਆਂ ਵੜ ਕੇ ਬਹਿੰਦੀਆਂ, ਖਣੀ ਗੋਹਾਂ ਖਣੀ ਚੰਨਣ ਘੀਰੀਆਂ, ਇਹਦੇ ਬਾਰੇ ਪੂਰਾ ਨਹੀਂ ਪਤਾ ਹਜੇ ਵੀ ਮਤਲਬ ਇਹਦੇ ਵਿੱਚ ਵੜ ਜਾਂਦੀਆਂ। ਆਹ ਅੱਗ ਲੱਗੀ ਹੋਈ ਆਵੇ, ਜਿਹੜੀ ਅੱਗ ਵਾਲੀ ਗੱਲ ਤੁਸੀਂ ਦੱਸਦੇ ਸੀਗੇ, ਬਾਪੂ ਦੱਸਦਾ ਸੀਗਾ। ਤੇ ਉਹ ਵੇਖ ਲਓ ਤੁਸੀਂ, ਅੱਗ ਐਂ ਲੱਗੀ ਹੋਈ, ਮੱਚੀ ਹੋਈ ਆ, ਗੱਲ ਤਾਂ ਬਿਲਕੁਲ ਸਹੀ ਆ।
ਟਾਂਗਰ ਨੂੰ ਲਾ ਦਿੰਦੇ ਅੱਗ, ਤੇ ਉਦੋਂ ਫਿਰ ਆਪ ਇਹਦੇ ਮੁੱਢ ਸੜ ਗਏ, ਟਾਹਣੇ ਵੀ ਸੜ ਗਏ ਸੀ। ਆ ਦੂਰੀ ਇਹ ਫੁੱਟ ਫੱਟ ਕੇ ਵਿਚਾਰੀ ਹੋਈ ਆ, ਮਰੀ ਗਈ।
ਹਾਂ ਦੋਸਤੋ, ਇਦਾਂ ਜਿਹੜਾ ਪੁਰਾਣਾ ਦਰਖਤ ਹੁੰਦਾ ਉਹਨੂੰ ਜ਼ਰੂਰ ਬਚਾਇਆ ਕਰੋ, ਕੋਸ਼ਿਸ਼ ਕਰਿਆ ਕਰੋ। ਚਲੋ ਕਿਤੇ ਨਾ ਕਿਤੇ ਮਜਬੂਰੀ ਨੂੰ ਕਰਨਾ ਪੈਂਦਾ ਇਹ ਕੰਮ ਤੁਹਾਨੂੰ।
ਇਹ ਪੀਪਲੀ ਖੋਸਾ ਰਣਧੀਰ ਦੀ ਆ ਕਿ।
ਪਿੰਡ ਖੋਸਾ ਰਣਧੀਰ ਦੇ ਵਿੱਚ ਆ ਪੀਪਲੀ ਦੋਸਤੋ, ਸੌਰੀ ਦੱਸਣਾ ਭੁੱਲ ਗਿਆ ਮੈਂ ਤੁਹਾਨੂੰ ਪਹਿਲਾਂ।
ਬਰਾਬਰ ਕੋਈ ਤੇ ਦਰਖਤ ਹੈ ਨਹੀਂਗਾ ਪੁਰਾਣਾ।
ਅੱਜ ਦੇ ਟਾਈਮ ਦੇ ਵਿੱਚ ਇਹਦੇ ਬਰਾਬਰ ਕੋਈ ਸਾਡੇ ਏਰੀਏ ਦੇ ਵਿੱਚ ਪੁਰਾਣਾ ਦਰਖਤ ਨਹੀਂ ਹੈਗਾ। ਇਹ ਸਭ ਤੋਂ ਪੁਰਾਣਾ ਦਰਖਤ ਆ ਤੇ ਮਸ਼ਹੂਰ ਦਰਖਤ ਆ। ਜੇ ਕੋਈ ਕਿਸੇ ਨੇ ਇੱਥੇ ਆਉਣਾ ਹੋਵੇ ਇਸ ਖੇਤਾਂ ਦੇ ਵਿੱਚ ਤੇ ਇਹ ਪੀਪਲੀ ਦੇ ਨਾਂ ਤੋਂ ਜਾਣਿਆ ਜਾਂਦਾ, ਇਹ ਪੀਪਲੀ ਵਾਲੇ ਖੇਤ ਜਾਣਾ ਵਾ। ਦੇਖੋ, ਆਹ ਸਾਡੇ ਝੋਨੇ ਵਾਲੀ ਪਾਰਟੀ ਲੱਗੀ ਹੋਈ ਹੈ ਸਾਡੇ, ਤੇ ਮੈਂ ਅੱਜ ਇਹਨਾਂ ਨੂੰ ਛੱਡਣ ਆਇਆ ਸੀਗਾ ਮਰੂਤੀ ਕਾਰ ਤੇ ਆਪਦੀ ਤੇ, ਤੇ ਮੈਂ ਕਿਹਾ ਚੱਲ ਇਹਨਾਂ ਨੂੰ, ਮੈਂ ਕਿਹਾ ਅੱਜ ਇਹਨਾਂ ਨੂੰ ਕਿਉਂ ਨਾ ਆਪਣੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਦਿਖਾਇਆ ਜਾਵੇ ਇਹ ਦਰਖਤ। ਤੇ ਮਰੂਤੀ ਅੱਜ ਕਿਸੇ ਦੀ ਮੰਗ ਕੇ ਲੈ ਕੇ ਆਂਦੀ, ਮੇਰਾ ਮੋਟਰਸਾਈਕਲ ਸੀ ਜਿਹੜਾ, ਉਹ ਕੋਈ ਬੰਦਾ ਲੈ ਗਿਆ, ਉਹ ਮੈਨੂੰ ਆਪਦੀ ਗੱਡੀ ਦੇ ਗਿਆ। ਇਸ ਕਰਕੇ ਮੈਨੂੰ ਆਉਣਾ ਪਿਆ ਅੱਜ ਤੇ ਦਿਖਾਇਆ ਤੁਹਾਨੂੰ ਆਹ ਦਰਖਤ ਪੁਰਾਣਾ। ਤੇ ਸੋ ਜੇ ਇੱਥੇ ਆਹ ਜਿਹੜੀ ਹੈਗੇ ਆ ਬੰਦੇ ਤੁਰੇ ਫਿਰਦੇ, ਜੇ ਇਹ ਨਾ ਹੁੰਦੇ, ਹੋ ਸਕਦਾ ਇੱਥੇ ਸੱਪ ਜਾਂ ਕੋਈ ਹੋਰ ਪੰਛੀ ਜਾਨਵਰ ਦੇਖਣ ਨੂੰ ਮਿਲ ਜਾਂਦੇ। ਦੇਖ ਸਕਦੇ ਹੋ ਦੋਸਤੋ, ਆਸੇ ਪਾਸੇ ਦਾ ਵਿਊ ਵੀ ਤੁਹਾਨੂੰ ਮੈਂ ਦਿਖਾਉਣਾ। ਆਹ ਚਰੀ ਚੁਰੀ ਦਾ ਪੂਰਾ ਇੱਥੇ ਮਾਹੌਲ ਆ। ਜਾਨਵਰ ਪੰਛੀ ਪਹਿਲਾਂ ਮੇਰੇ ਨਾਨਾ ਜੀ ਨੇ ਤੁਹਾਨੂੰ ਦੱਸਿਆ ਹੀ ਹੈ, ਇੱਥੇ ਜਿਹੜੇ ਪਹਿਲਾਂ ਜਾਨਵਰ ਪੰਛੀ ਸੀ ਉਹ ਬਹੁਤ ਸੀ, ਜਿਵੇਂ ਹਿਰਨ ਹੋ ਗਏ, ਰੋਝ ਹੋ ਗਏ ਜਾਂ ਹੋਰ ਇੱਲਾਂ ਵਗੈਰਾ, ਬਹੁਤ ਕੁਛ ਹੁੰਦਾ ਸੀਗਾ। ਉਸ ਸਮੇਂ ਦੇ ਹਿਸਾਬ ਨਾਲ ਲੋਪ ਹੋ ਗਏ ਉਹ।
ਤੇ ਓਕੇ ਦੋਸਤੋ, ਉਮੀਦ ਕਰਦਾ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਂ। Bye bye.